ਫਤਿਹ ਦੀ ਸਾਂਝ ਪਾਓ, ਕਹਿ ਦਿਓ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ ਕਿਹਾ ਦੋ ਵਾਰੀ ਵਾਹਿਗੁਰੂ ਦਾ ਸਿਮਰਨ ਹੁੰਦਾ ਹੈ, ਨਾ ਮੇਰੀ ਫਤਿਹ ਨਾ ਤੁਹਾਡੀ, ਅਕਾਲ ਪੁਰਖ ਦੀ ਬਣਾਈ ਹੈ। ਕਲਗੀਆਂ ਵਾਲੇ ਪਾਤਸ਼ਾਹ ਨੇ ਸਾਨੂੰ ਸਿੱਖੀ ਦਾ ਇਹ ਨਾਅਰਾ ਦਿੱਤਾ ਹੈ। ਕਵੀ ਬੜੇ ਸੁੰਦਰ ਬੋਲ ਲਿਖਦਾ, ਕੋਈ ਆਖਦਾ ਰਾਮ ਹੈ ਹਿੰਦੂਆਂ ਦਾ, ਕੋਈ ਆਖਦਾ ਮੇਰਾ ਹੀ ਅੱਲਾ ਹੋਵੇ, ਕੋਈ ਆਖਦਾ ਸਾਰੇ ਸੰਸਾਰ ਨਾਲੋਂ ਤੇ ਨਾ ਲੋਕਾਂ ਦੇ ਮੇਰਾ ਹੀ ਇਕੱਲਾ ਹੋਵੇ। ਹਰ ਇੱਕ ਆਪਣੀ ਉਮਤ ਦਾ ਭਲਾ ਮੰਗੇ। ਉਮੰਦ ਹੁੰਦੀ ਹੈ ਉਰਦੂ ਦਾ ਲਫ਼ਜ਼ ਉਮਰ। ਨਾਮ ਦਾ ਸਾਂਝਾ ਭੰਡਾਰ ਲੱਗਾ, ਜੁਗਾਂ ਤੱਕ ਵਰਤਾਇਆ ਮੁੱਕਣਾ ਨਹੀਂ। ਇਹ ਹੈ ਸੱਚ ਦਾ ਚੰਦਰਮਾ ਜੱਗ ਅੰਦਰ, ਹੇਠਾਂ ਪਾਪ ਦੇ ਬੱਦਲਾਂ ਲੁਕਣਾ ਨਹੀਂ। ਇਹ ਹੈ ਪਾਤਸ਼ਾਹ ਅਦਲ ਇਨਸਾਫ ਵਾਲਾ, ਜਿਸ ਦਾ ਆਖਿਆ ਕਦੇ ਵੀ ਉੱਕਣਾ ਨਹੀਂ। ਇਹ ਹੈ ਪਾਤਸ਼ਾਹ ਸੀਤ ਸੁਭਾਅ ਵਾਲਾ, ਨੇੜੇ ਹੁੰਦਿਆਂ ਬਾਅਦ ਸਵਾਦ ਦੇਵੇ। ਬਾਣੀ ਗੁਰੂ ਤੇ ਗੁਰੂ ਹੈ ਆਪ ਬਾਣੀ, ਜਿਹੀ ਨੀਤ ਨੂੰ ਤੇਹੀ ਮੁਰਾਦ ਦੇਵੇ। ਕਵਿਤਾ ਹੈ ਕਿ ਜਿਸ ਵੇਲੇ ਜਹਾਂਗੀਰ ਬਾਦਸ਼ਾਹ ਨੇ ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਮਹਾਰਾਜ ਨੂੰ ਗਵਾਲੀਅਰ ਦੇ ਕਿਲ੍ਹੇ ਵਿੱਚ ਬਹਾਨੇ ਨਾਲ ਕੈਦ ਕਰਵਾਇਆ ਗਿਆ, ਪਰ ਉਹ ਰਾਜੀ ਨਹੀਂ ਹੋਇਆ। ਸਾਡੇ ਭੈਣ ਜੀ ਹੁਣਾਂ ਵੱਲੋਂ ਬਹੁਤ ਮਾਇਆ ਹਾਜ਼ਰ ਹੋਈ ਹੈ। ਰਾਜੀ ਨਹੀਂ ਹੋਇਆ ਕਿਉਂਕਿ ਇੱਕ ਉਹਦਾ ਝੂਠ ਸੀ। ਝੂਠ ਜਿਹੜਾ ਉਹ ਕਦੇ ਵੀ ਛੁਪਿਆ ਨਹੀਂ ਰਹਿੰਦਾ। ਸੌ ਝੂਠ ਮਾਰੋ, ਸੌ ਝੂਠ ਫਿਰ ਉੱਪਰ ਆਉਂਦਾ ਹੈ, ਸੱਚ ਇੱਕੇ ਵਾਰੀ ਬੋਲਣਾ ਪੈਂਦਾ ਹੈ। ਤੇ ਜਿਸ ਵੇਲੇ ਉਹਨੂੰ ਪਤਾ ਲੱਗਾ ਕਿ ਮੈਂ ਇਹ ਬਹੁਤ ਮਾੜਾ ਕੰਮ ਕੀਤਾ, ਛੇਵੇਂ ਪਾਤਸ਼ਾਹ ਨੂੰ ਰਾਜ ਦਾ ਹੁਕਮ ਦਿੱਤਾ ਹੈ, ਵਜ਼ੀਰ ਨੂੰ ਕਹਿੰਦਾ ਉਸ ਵੇਲੇ ਦੀਆਂ ਲਾਈਨਾਂ ਐਉਂ ਬਿਆਨ ਕੀਤੀਆਂ ਜਾਂਦੀਆਂ। ਜਹਾਂਗੀਰ ਭੇਜਿਆ ਵਜ਼ੀਰ ਖਾਨ ਨੂੰ, ਲੈ ਛੇਤੀ ਸੋਹਣਿਆਂ ਦੇ ਸੁਲਤਾਨ ਨੂੰ, ਲੈ ਛੇਤੀ ਸੋਹਣਿਆਂ ਦੇ ਸੁਲਤਾਨ ਨੂੰ। ਜ਼ਿੰਦਗੀ ਦਾ ਮੁੱਲ ਨਾ ਕਰੋੜ ਪਾਤਸ਼ਾਹ, ਦੁਖੀਆਂ ਦੇ ਬਣੇ ਬੰਦੀ ਛੋੜ ਪਾਤਸ਼ਾਹ, ਦੁਖੀਆਂ ਦੇ ਬਣੇ ਬੰਦੀ ਛੋੜ ਪਾਤਸ਼ਾਹ। ਆਖਿਆ ਵਜ਼ੀਰ ਖਾਨ, ਸ਼ਾਹ ਤੁਹਾਨੂੰ ਸੱਦਦਾ, ਲਹਿ ਗਿਆ ਨਸ਼ਾ ਉਹਨੂੰ ਰਾਜ ਮੱਤ ਦਾ, ਲਹਿ ਗਿਆ ਨਸ਼ਾ ਉਹਨੂੰ ਰਾਜ ਮੱਤ ਦਾ। ਕਹਿੰਦਾ ਹੁਣ ਦਰਸ਼ਨਾਂ ਦੀ ਲੋੜ ਪਾਤਸ਼ਾਹ, ਦੁਖੀਆਂ ਦੇ ਬਣੇ ਬੰਦੀ ਛੋੜ ਪਾਤਸ਼ਾਹ, ਦੁਖੀਆਂ ਦੇ ਬਣੇ ਬੰਦੀ ਛੋੜ ਪਾਤਸ਼ਾਹ।